ਨਾਮ ਗੁਰਬਖਸ਼ ਕੌਰ ਜੀ।
ਗੁਰਬਖਸ਼ ਕੌਰ ਜੀ, ਕੀ ਗੱਲ ਹੋਈ ਆ ਜੀ ਜਿਹੜਾ ਤੁਹਾਡੇ ਨਾਲ ਕੁੱਟਮਾਰ ਜਿਹੜੀ ਆ ਕੀਤੀ ਜਾਂਦੀ ਤੁਹਾਡੇ ਬੇਟੇ ਵੱਲੋਂ?
ਤੁਹਾਨੂੰ ਮੈਂ ਦੱਸਿਆ ਵੀ ਨਸ਼ਾ ਕਰਦਾ ਬਹੁਤ ਜ਼ਿਆਦਾ, ਸਮੈਕ ਪੀਂਦਾ, ਜੂਆ ਖੇਡਦਾ, ਵਿਆਹ ਵੀ ਕਰਾਉਂਦਾ ਵਾ, ਤੀਜਾ ਵਿਆਹ ਹੁਣ ਕਰਵਾ ਲਿਆ ਵਾ। ਤੇ ਇੱਕ ਆਪਣੇ ਪਿੰਡ ਦਾ ਜੁਝਾਰ ਸਿੰਘ ਸਰਪੰਚ ਹੈਗਾ ਬਾਬਾ ਜਸਵੇਲੀਆਂ ਦਾ, ਤੇ ਉਹਦੇ ਪਿਤਾ ਦਾ ਨਾਂ ਹੈਗਾ ਜੀ ਹਰਭਜਨ ਸਿੰਘ। ਉਹ ਸਾਡੇ ਪਿੱਛੇ ਬਹੁਤ ਵੈਰ ਹੱਥ ਧੋ ਕੇ ਪਿਆ ਵਾ। ਪਹਿਲਾਂ ਵੀ ਉਹਨੇ ਮੇਰੇ ਕੋਲ ਹਾਈਵੇ 'ਤੇ ਥਾਂ ਲਿਖਵਾ ਲਿਆ ਸੀਗਾ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ, ਜਿਹੜਾ ਕਿ ਅੱਜ ਉਹ ਪਤਾ ਨਹੀਂ 80-90 ਲੱਖ ਦਾ ਥਾਂ ਵਾ, ਜਿਹੜਾ ਨੇ ਮੇਰੇ ਕੋਲ 6-7 ਲੱਖ ਦੇ ਵਿੱਚ ਲਿਖਾ ਲਿਆ ਸੀਗਾ। ਫਿਰ ਹੁਣ ਮੈਨੂੰ ਇਹਨੇ ਇਹ ਵੀ ਕਿਹਾ, ਹੀਰਾ ਸਿੰਘ ਥਾਣੇ ਇੱਥੇ ਲੱਗਾ ਸੀ ASI, ਉਹਦੇ ਸਾਹਮਣੇ ਮੈਨੂੰ ਕਹਿੰਦਾ ਵੀ ਮਾਤਾ, ਮੈਨੂੰ ਉਹ ਕਿੱਲਾ ਇੱਕ ਦੇ ਦੇ ਜਿਹੜਾ ਸਾਡੇ ਲਾਗੇ ਆ, ਨਹੀਂ ਤਾਂ ਮੈਂ ਦੂਜੇ ਤਰ੍ਹਾਂ ਵਾਹ ਲੂੰਗਾ। ਫਿਰ ਉਹਨੇ ਵੀਰੇ ਦੂਜੇ ਤਰ੍ਹਾਂ ਹੀ ਵਾਹ ਲਿਆ। ਸਾਡੀਆਂ ਰੋਂਦੀਆਂ ਪਿੱਟਦੀਆਂ ਤਿੰਨਾਂ ਮਾਵਾਂ ਧੀਆਂ ਤੋਂ ਉਹਨੇ ਉਹ ਕਿੱਲਾ ਵਾਹ ਕੇ ਉਹਦੇ ਵਿੱਚ ਝੋਨਾ ਲਗਾਉਣ ਡਿਆ ਹੁਣ ਫਸਲ ਲੈਣ ਡਿਆ। ਅੱਜ ਤੋਂ 3-4 ਸਾਲ ਪਹਿਲਾਂ ਦੀ ਗੱਲ ਆ। ਉਹ ਵੀ ਸਾਡੇ ਹੱਥ ਧੋ ਕੇ ਪੈਰ ਪਿਆ। ਇਹੋ ਕਹਿੰਦਾ ਵੀ ਤੈਨੂੰ ਮੈਂ ਰੋਡ 'ਤੇ ਲਿਆਉਣਾ ਤੇ ਮੈਂ ਲਿਆਉਣਾ ਵੀ ਤੈਨੂੰ ਕਾਗਜ਼ਾਂ ਦੇ ਵਿੱਚ ਹੈਗਾ। ਉਹ ਤੇਰੇ ਨੰਬਰ ਮੇਰੇ ਨਾਲ ਪਾਈ ਜਾਂਦਾ, ਮੇਰੇ ਤੇਰੇ ਨਾਲ ਪਾਈ ਜਾਂਦਾ, ਪੁੱਠੇ ਸਿੱਧੇ ਕੰਮ ਇਹੋ ਜਿਹੇ ਕਰੀ ਜਾਂਦਾ ਤੇ ਇੱਦਾਂ ਲੋਕਾਂ ਦਾ ਉਹਨੇ ਬਹੁਤ ਮੰਦਾ ਹਾਲ ਕੀਤਾ ਵਾ ਤੇ ਸਾਡੇ ਤੇ ਬਹੁਤ ਜ਼ਿਆਦਾ ਹੀ ਵੈਰ।
ਸਰ, ਜਿਹੜਾ ਗੁਰਬਖਸ਼ ਕੌਰ ਦਾ ਤੇ ਉਹਦੇ ਬੇਟੇ ਦਾ ਆਪਸੀ ਝਗੜਾ ਚੱਲ ਰਿਹਾ, ਕੁੱਟਮਾਰ ਕਰ ਰਿਹਾ ਆਪਣੀ ਮਾਂ ਦੇ ਨਾਲ, ਕੀ ਮਾਮਲਾ ਸਾਹਮਣੇ ਆਇਆ ਜੀ?
ਇਹਦੇ ਵਿੱਚ ਸਾਡੇ ਧਿਆਨ 'ਚ ਆਇਆ ਵੀ ਗੁਰਬਖਸ਼ ਕੌਰ ਲੇਡੀ ਬੰਡਾਲੇ ਪਿੰਡ ਦੀ, ਉਹਦਾ ਆਪਣਾ ਹੀ ਲੜਕਾ ਅਮਨਦੀਪ ਸਿੰਘ, ਇਹ ਕਰੀਬ 20-25 ਕੁ ਸਾਲ ਤੋਂ ਇਹਨਾਂ ਦਾ ਮਾਂ ਪੁੱਤ ਦਾ ਪ੍ਰਾਪਰਟੀ ਡਿਸਪਿਊਟ ਆ। ਜ਼ਮੀਨ ਕਾਫੀ ਸੀਗੀ। ਬੇਟੇ ਨੇ ਆਪਣੇ ਨਾਂ ਤੇ ਵਸੀਅਤ ਕਰਾਈ ਸੀ ਬਾਪ ਕੋ, ਬਾਪ ਮਰ ਚੁੱਕਾ ਜੀ। ਦੋਨਾਂ ਧਿਰਾਂ ਜਿਹੜੀਆਂ ਹੈਗੀਆਂ ਵਾ, ਜਦੋਂ ਆਪਣੇ ਧਿਆਨ 'ਚ ਆਇਆ, ਕੋਰਟ ਦੇ ਵਿੱਚ ਵੀ ਇਹਨਾਂ ਦੇ ਕੇਸ ਚੱਲ ਰਹੇ ਨੇ, ਰੈਵਨਿਊ ਡਿਪਾਰਟਮੈਂਟ 'ਚ ਵੀ ਚੱਲਦੇ ਨੇ। ਮਾਤਾ ਜਿਹੜੀ ਵੀ ਧਿਰ ਕਾਬਜ ਆ ਉਹ ਕਾਬਜ ਰਹੇਗੀ, ਆਪਣੀ ਫਸਲ ਕਰੇ ਜੋ ਮਰਜ਼ੀ। ਦੂਜੀ ਧਿਰ ਜਿਹੜੀ ਵਿੱਚ ਦਖਲ ਕਰੇਗੀ ਤਾਂ ਉਹ ਬਿਲਕੁਲ ਦਖਲ ਨਹੀਂ ਹੋਏਗਾ। ਰੈਵਨਿਊ ਡਿਪਾਰਟਮੈਂਟ ਤੋਂ ਬਿਨਾਂ ਕਿਸੇ ਦਾ ਕੋਈ ਦਖਲ ਸੰਭਵ ਨਹੀਂ ਹੋਣ ਦਿੱਤਾ ਜਾਊਗਾ।
ਦੱਸਿਆ ਜਾ ਰਿਹਾ ਕਿ ਕੱਲ ਮਾਤਾ ਦੇ ਨਾਲ ਤਸ਼ੱਦਦ ਵੀ ਕੀਤੀ ਗਈ ਆ ਤੇ ਉਸ ਨੂੰ ਕੁਝ ਬੰਦਿਆਂ ਵੱਲੋਂ ਧਮਕਾਇਆ ਗਿਆ, ਪਿਸਟਲ ਵੀ ਵਿਖਾਏ ਗਏ ਨੇ।
ਦੇਖੋ, ਅਜਿਹੀ ਗੱਲ ਮੇਰੇ ਨੋਟ 'ਚ ਨਹੀਂ ਆਈ, ਬਟ ਚੌਂਕੀ ਇੰਚਾਰਜ ਨੇ ਦੱਸਿਆ ਵੀ ਕੋਈ ਕੰਪਲੇਂਟ ਆਈ ਆ ਬੰਡਾਲੇ ਵਾਲੇ ਨੇ, ਉਹ ਵੈਰੀਫਾਈ ਕਰ ਰਿਹਾ। ਮੈਂ ਵੀ ਮੌਕੇ 'ਤੇ ਜਾ ਕੇ ਵੈਰੀਫਾਈ ਕਰੂੰਗਾ। ਅਗਰ ਅਜਿਹੀ ਕੋਈ ਗੱਲ ਆਈ ਤੇ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।